ਕੁਰਾਲੀ ਵਾਰਡ ਨੰਬਰ 2 ਦੇ ਕੌਂਸਲਰ ਭਾਰਤ ਭੂਸ਼ਣ ਨੇ ਵਾਰਡ ਵਿੱਚ ਪੇਵਰ ਬਲਾਕ ਲਗਾਉਣ ਦਾ ਕੰਮ ਕਰਵਾਇਆ ਸ਼ੁਰੂ। ਵਾਰਡ ਵਾਸੀਆਂ ਨੇ ਵੀ ਚੰਗੇ ਉਪਰਾਲੇ ਲਈ ਕੌਂਸਲਰ ਨੂੰ ਕੀਤਾ ਸਨਮਾਨਿਤ। ਕੌਂਸਲਰ ਤੇ ਵਾਰਡ ਵਾਸੀਆਂ ਨੇ ਕੰਮ ਵਿੱਚ ਰੁਕਾਵਟ ਪਾਉਣ ਵਾਲਿਆਂ ਨੂੰ ਸੁਣਾਈਆਂ ਖਰੀਆਂ ਖਰੀਆਂ।
ਨਹੀਂ ਮਹੀਨੇ ਦੇ ਅੰਦਰ ਕਰਾਉਂਦੇ, ਅਸੀਂ ਉੱਪਰ ਡੀਸੀ ਤੱਕ, ਡੀਸੀ ਮੈਡਮ ਤੱਕ ਜਾਂ ਅਸੀਂ ਉੱਪਰ ਹੈੱਡ ਆਫਿਸ ਤੱਕ ਜਿਹੜਾ ਵੀ ਹੈਗਾ ਹੈ, ਬ੍ਰਾਂਚ ਤੱਕ ਆਪਾਂ ਜਾਏਂਗੇ, ਆਪਣੇ ਸ਼ਿਕਾਇਤ ਕਰੂੰਗੇ ਕਿ ਸਾਡੇ ਵਾਰਡ ਦੇ ਕੰਮ ਭੇਦਭਾਵ ਕਰਕੇ ਰੁਕਵਾਏ ਜਾਂਦੇ ਹੈ।
ਸੁਣੋ ਕੀ ਕਿਹਾ ਵਾਰਡ ਵਾਸੀਆਂ ਨੇ ਤੇ ਕਿਸ ਦੀ ਬਣਾਈ ਰੇਲ।
ਜਿਹਨੇ ਕੰਮ ਰੁਕਵਾਇਆ ਉਹਨੂੰ ਕਿਆ ਕਹਿਣਾ ਚਾਹੁੰਦੇ ਹੋ?
ਕੋਈ ਮਾੜੀ ਗੱਲ ਹੈ ਜੀ, ਚਾਹੇ ਕੋਈ ਵੀ ਹੈ। ਹਾਂ, ਮਾੜੀ ਗੱਲ ਹੈ, ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗਲੀ ਜਿਹੜੀ ਕਾਫੀ ਦੇਰ ਤੋਂ ਪੇਵਰ ਬਲਾਕ ਮੰਗ ਰਹੀ ਸੀਗੀ ਤੇ ਪੇਵਰ ਬਲਾਕ ਦਾ ਕੰਮ ਸ਼ੁਰੂ ਹੋ ਗਿਆ।
ਦੇਖੋ, ਮੈਂ ਸਭ ਤੋਂ ਪਹਿਲਾਂ ਭੂਸ਼ੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਆਪਣਾ ਇਹ ਕੰਮ ਬਹੁਤ ਅੱਗੇ ਪਿੱਛੇ ਘੁੰਮ ਕੇ ਸ਼ੁਰੂ ਕਰਵਾਇਆ ਹੈ। ਇਹਨਾਂ ਦਾ ਮੈਂ ਬਹੁਤ ਧੰਨਵਾਦ ਹਾਂ।
ਕੁਰਾਲੀ ਦੇ ਵਾਰਡ ਨੰਬਰ 2 ਵਿੱਚ ਪੇਵਰ ਬਲਾਕ ਲਗਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਅਤੇ ਵਾਰਡ ਦੇ ਕੌਂਸਲਰ ਭਾਰਤ ਭੂਸ਼ਣ ਦਾ ਸਨਮਾਨ ਵੀ ਵਾਰਡ ਵਾਸੀਆਂ ਵੱਲੋਂ ਕੀਤਾ ਗਿਆ ਹੈ ਅਤੇ ਇਹ ਉਹ ਵਾਰਡ ਹੈ ਜਿਸ ਦੇ ਵਿੱਚ ਲਗਾਤਾਰ ਵਿਕਾਸ ਦੇ ਕੰਮ ਹੋ ਰਹੇ ਨੇ ਅਤੇ ਕੁਝ ਲੋਕ ਵਿਕਾਸ ਦੇ ਕੰਮਾਂ ਦੇ ਵਿੱਚ ਰੁਕਾਵਟ ਵੀ ਪਾ ਰਹੇ ਨੇ। ਭੂਸ਼ੀ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਤੁਹਾਡੇ ਵਾਰਡ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋਇਆ।
ਸਭ ਤੋਂ ਪਹਿਲਾਂ ਮੈਂ ਵਾਰਡ ਨੰਬਰ 2 ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਜਿਹੜਾ ਆਪਣਾ ਬਹੁਤ ਦੇਰ ਤੇ ਪੈਂਡਿੰਗ ਕੰਮ ਪਿਆ ਸੀਗਾ, ਰੁਕਿਆ ਪਿਆ ਸੀਗਾ, ਉਹ ਸ਼ੁਰੂ ਹੋ ਚੁੱਕਿਆ ਹੈ। ਤੇ ਇਸ ਦੇ ਨਾਲ ਜਿਹੜੇ ਮੈਂ ਵਾਰਡ ਦੇ ਨਾਲ ਵਾਅਦੇ ਕੀਤੇ ਹੋਏ ਸੀਗੇ, ਉਹਦੇ ਉੱਪਰ ਸਾਰੇ ਉਹਦੇ ਉੱਪਰ ਖਰਾ ਉਤਰੂੰਗਾ, ਇੱਕ ਇੱਕ ਕਰਕੇ ਜਿਹੜੇ ਵੀ ਹੈਗਾ ਕੰਮ ਕਰਾਊਂਗਾ। ਤੇ ਨਾਲ ਮੈਂ ਇਹਦੇ 'ਚ ਪ੍ਰਧਾਨ ਜੀ ਨੂੰ ਵੀ ਇਹ ਧਿਆਨ 'ਚ ਲੈਣਾ ਚਾਹੁੰਦਾ ਹਾਂ ਕਿ ਜਿਹੜੇ ਜਿਹੜੇ ਵਾਰਡਾਂ ਤੇ ਕੁਰਾਲੀ ਦੇ ਸ਼ਹਿਰ ਦੇ ਕੰਮ ਵਿਕਾਸ ਦੇ ਕਾਰਜ ਰੁਕੇ ਵੀ ਹੈ, ਉਹਨੂੰ ਸ਼ੁਰੂ ਕਰਾਇਆ ਜਾਵੇ। ਜਿਹਦੇ ਐਸਟੀਮੇਟ ਪਾਸ ਹੋਏ ਵੀ ਹੈ, ਉਹਨਾਂ ਦੇ ਟੈਂਡਰ ਕਰਾਇਆ ਜਾਵੇ ਕਿ ਇਹ ਕਿਸੇ ਦਾ ਆਪਣਾ ਕੋਈ ਪਰਸਨਲ ਕੰਮ ਤਾਂ ਹੈ ਨਹੀਂ ਹੈ, ਵਾਰਡ ਦਾ ਹੈ। ਵਾਰਡ ਦੇ ਵਾਸੀ ਬਹੁਤ ਜ਼ਿਆਦਾ ਮੁਸੀਬਤਾਂ ਦੇ ਵਿੱਚ ਹੈ, ਬਹੁਤ ਬਰਸਾਤਾਂ 'ਚ ਨਿਕਲਣ ਨੂੰ ਜਗ੍ਹਾ ਨਹੀਂ ਹੈ, ਸੜਕਾਂ ਟੁੱਟੀਆਂ ਪਈਆਂ। ਤੇ ਇਸ ਦੇ ਨਾਲ ਆਪਣੇ ਹੋਰ ਜਿਹੜੇ ਵਾਰਡ ਦੇ ਕੰਮ ਪਏ ਹੈ, ਜਿਵੇਂ ਮੇਨ ਰੋਡ ਵਾਲਾ ਹੈ, ਉਹਦਾ ਵੀ ਬਹੁਤ ਜਲਦੀ ਕਹਿ ਕੇ ਅਸੀਂ ਟੈਂਡਰ ਕਰਵਾਏ ਜਾਵਾਂਗੇ, ਉਹ ਵੀ ਕੰਮ ਕਰਾਇਆ ਜਾਏਗਾ। ਤੇ ਬਾਕੀ ਮੈਂ ਸਾਰਿਆਂ ਨੂੰ, ਵਾਰਡ ਵਾਸੀਆਂ ਨੂੰ ਫਿਰ ਇਸ ਕੰਮ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਵਾਰਡ ਦੇ ਵਿੱਚ ਹੋਰ ਵੀ ਕੰਮ ਹੈ ਜਿਹੜੇ ਹੋਣ ਵਾਲੇ ਆ, ਇੱਕ ਪਿੱਛੇ ਵੀ ਕੰਮ ਰਹਿੰਦਾ ਹੈ, ਉਹ ਕਦ ਕੁ ਤੱਕ ਕੰਮ ਕਰਵਾ ਸਕਦੇ ਹੋ? ਕਿਉਂਕਿ ਕੰਮ ਕਾਫੀ ਪਏ ਆ ਵਾਰਡ 'ਚ ਹੋਣੇ ਵਾਲੇ ਹੋਰ।
ਕੰਮ ਤਾਂ ਵੈਸੇ ਤਕਰੀਬਨ ਆਪਣੇ ਐਸਟੀਮੇਟ ਪਾਸ ਕਰਾਏ ਹੋਏ ਹੈ। ਮੈਂ ਤੁਹਾਨੂੰ ਫੇਰ ਦੱਸਦਾ ਕਿ ਉਹੀ ਕੁਛ ਟੈਂਡਰ ਨਾ ਹੋਣ ਕਰਕੇ ਇਹ ਕੰਮ ਰੁਕੇ ਹੋਏ ਹੈ। ਜਿਵੇਂ ਪਿੱਛੇ ਤਾਇਆ ਜੀ ਦੇ ਘਰ ਦੇ ਕੋਲ ਕੰਮ ਸਟਾਰਟ ਹੋਇਆ ਸੀ, ਉਹ ਕੁਛ ਕੈਮਸੀਆਂ ਨੇ ਆਪਣੀ ਸਿਆਸਤ ਖੇਡਦੇ ਹੋਏ ਉਹ ਕਹਤੇ ਵੀ ਇੱਥੇ ਕੰਮ ਬੰਦ ਹੈ, ਉਹ ਇੱਥੇ ਨਹੀਂ ਹੈ, ਇਹ ਇੱਥੇ ਦਾ ਪਾਸ ਨਹੀਂ ਹੋਇਆ ਵਾ, ਇਹ ਹੋਰ ਪਾਸੇ ਦਾ ਹੈ। ਪਰ ਇਹ ਦੇਖਿਆ ਜਾਵੇ ਕਿ ਆਹ ਘਰ ਦੇ ਨਾਲ ਹੀ ਹੈ, ਇਹ ਵੀ ਗੁਲਵਾਣੇ ਮਹੱਲੇ 'ਚ ਘਰ ਹੈ। ਆਪਾਂ ਨੇ ਪਾਲ ਸਿੰਘ ਦੇ ਨਾਲ ਮਹੱਲੇ ਦਾ ਕੰਮ ਸਟਾਰਟ ਕਰਾਇਆ ਸੀਗਾ, ਪਰ ਉਹ ਕਹਿੰਦੇ ਵੀ ਉਹ ਗੁਲਵਾਣਾ ਮਹੱਲਾ ਹੈ ਤੇ ਇਹ ਇੱਧਰ ਪਾਲ ਸਿੰਘ ਦਾ ਘਰ ਹੈ, ਇੱਥੇ ਕੰਮ ਨਹੀਂ ਹੋਣਾ। ਚਲੋ ਕੋਈ ਗੱਲ ਨਹੀਂ ਹੈ, ਉਹਨਾਂ ਨੂੰ ਜੋ ਕਰਦਾ ਕਰਨ ਦਿਓ। ਬਾਕੀ 1.5 ਸਾਲ ਰਹਿ ਗਿਆ, ਜਨਤਾ ਉਹਨਾਂ ਨੂੰ ਵੀ ਦੱਸੇਗੀ ਵੀ ਕਿੱਦਾਂ ਕਿਸੇ ਦੇ ਕੰਮ ਰੁਕਵਾਏ ਜਾਂਦੇ ਆ।
ਤੇ ਅਸੀਂ ਇਹ ਕੰਮ ਦੇ ਨਾਲ ਨਾਲ ਹਫਤੇ ਦੇ ਅੰਦਰ ਇਹ ਕੰਮ ਕੰਪਲੀਟ ਹੋ ਜਾਏਗਾ। ਆਪੀ ਜਿਹੜਾ ਪੈਂਡਿੰਗ ਪਿਆ ਤਾਜ ਦੇ ਘਰ ਦੇ ਅੱਗੇ ਕੰਮ ਹੈ, ਉਹਨੂੰ ਵੀ ਬਹੁਤ ਜਲਦ ਇਹਨੂੰ ਕੰਪਲੀਟ ਕਰਾਉਂਗੇ। ਇੱਦਾਂ ਹੀ ਸਾਡੇ ਵਾਰਡ ਨੰਬਰ 2 ਦੇ ਵਿੱਚ ਨਗਰ ਖੇੜ ਦੇ ਕੋਲ ਨਾ ਉੱਪਰ ਪਾਈਪ ਦਾ ਓਵਰਫਲੋ, ਡੇਲੀ ਦਾ ਪਾਣੀ ਆਉਂਦਾ ਬਹੁਤ ਜ਼ਿਆਦਾ। ਉਹਦਾ ਵੀ ਮੈਂ ਕਾਫੀ ਵਾਰ ਕਮੇਟੀ 'ਚ ਤੇ ਹਾਊਸ ਦੇ ਵਿੱਚ ਵੀ ਕਹਿ ਚੁੱਕਿਆ ਹਾਂ। ਮੈਡਮ ਵੀ ਆਏ ਸੀ, ਉੱਥੇ ਵੀ ਕਿਹਾ ਕਿ ਇਹਨਾਂ ਨੂੰ ਕਰਾਇਆ ਜਾਵੇ, ਪਰ ਉਹ ਹਾਊਸ ਕੰਨੀ ਤੇ ਕਮੇਟੀ ਕੰਨੀ ਤੇ ਉਹਨੂੰ ਅਣਦੇਖਾ ਕਰਿਆ ਜਾ ਰਿਹਾ ਹੈ, ਜਿਹਦੇ 'ਚ ਪਬਲਿਕ ਨੂੰ ਬਹੁਤ ਹਰਾਸਮੈਂਟ ਹੋ ਰਹੀ ਹੈ। ਹਰ ਰੋਜ਼ ਗੰਦੇ ਪਾਣੀ ਲੋਕ ਲੈ ਕੇ, ਪੈਰਾਂ 'ਚ ਚੱਪਲ ਲੈ ਕੇ ਮੰਦਰ ਜਾਂਦੇ ਹੈ ਤੇ ਘਰ ਜਾਂਦੇ ਹੈ ਤਾਂ ਉਹਦਾ ਗੰਦ ਨਾਲ ਜਾਂਦਾ ਹੈ। ਤੇ ਮੈਂ ਫਿਰ ਪ੍ਰਸ਼ਾਸਨ ਨੂੰ ਤੇ ਨਗਰ ਕੌਂਸਲ ਈਓ ਨੂੰ, ਪ੍ਰਧਾਨ ਨੂੰ ਇਹ ਧਿਆਨ 'ਚ ਲੈਣਾ ਚਾਹੁੰਦਾ ਕਿ ਉਹਨੂੰ ਜਲਦੀ ਤੋਂ ਜਲਦੀ ਕੰਮ ਨੂੰ ਕਰਾਇਆ ਜਾਵੇ। ਅਗਰ ਇਹਨਾਂ ਨੂੰ ਫਿਰ ਉਹ ਮਹੀਨੇ ਦਾ ਅਸੀਂ ਟਾਈਮ ਦਿੰਦੇ ਕਮੇਟੀ ਦਾ, ਅਗਰ ਨਹੀਂ ਮਹੀਨੇ ਦੇ ਅੰਦਰ ਕਰਾਉਂਦੇ, ਅਸੀਂ ਉੱਪਰ ਡੀਸੀ ਤੱਕ, ਡੀਸੀ ਮੈਡਮ ਤੱਕ ਜਾਂ ਅਸੀਂ ਉੱਪਰ ਹੈੱਡ ਆਫਿਸ ਤੱਕ ਜਿਹੜਾ ਵੀ ਹੈਗਾ ਬ੍ਰਾਂਚ ਤੱਕ ਪਹੁੰਚਾਏਂਗੇ। ਆਪਾਂ ਨੇ ਸ਼ਿਕਾਇਤ ਕਰੂੰਗੇ ਕਿ ਸਾਡੇ ਵਾਰਡ ਦੇ ਕੰਮ ਭੇਦਭਾਵ ਕਰਕੇ ਰੁਕਵਾਏ ਜਾਂਦੇ ਹੈ। ਤੇ ਫਿਰ ਮੈਂ ਇਹਨਾਂ ਨੂੰ ਕਹਿੰਦਾ ਕਿ ਜਿਹੜੇ ਵੀ ਇਹਨਾਂ ਨੂੰ ਮੈਂ ਵਾਅਦੇ ਕੀਤੇ ਸੀਗੇ ਵਾਰਡ ਵਾਸੀਆਂ ਨਾਲ, ਸਭ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਮੈਂ ਕਰਾਊਂਗਾ। ਮੈਂ ਇਹਨਾਂ ਵਾਸਤੇ ਹੀ ਦਿਨ ਰਾਤ ਘੁੰਮਦਾ ਫਿਰਦਾ। ਜਦ ਵੀ ਮੈਨੂੰ ਕਿਤੇ ਬੁਲਾਉਂਦੇ ਆ, ਮੈਂ ਇਹਨਾਂ ਨਾਲ ਹਮੇਸ਼ਾ ਖੜਾ ਹੁੰਦਾ।
ਅਨਾਜ ਜੀ, ਕਾਫੀ ਦੇਰ ਤੋਂ ਜਿਹੜਾ ਕੰਮ ਰੁਕਿਆ ਹੋਇਆ ਸੀਗਾ ਤੇ ਕੰਮ ਸ਼ੁਰੂ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ ਕੌਂਸਲਰ ਦੇ ਉਪਰਾਲੇ ਨੂੰ?
ਹਾਂ, ਸਾਡੇ ਐਮਸੀ ਸਾਹਿਬ ਭਾਰਤ ਭੂਸ਼ਣ ਜੀ ਵਰਮਾ ਜੀ ਜਦ ਵੀ ਕਿਤੇ ਸਾਡਾ ਕੋਈ ਕੰਮ ਹੁੰਦਾ ਤਾਂ ਜਦੇ ਆ ਜਾਂਦੇ ਨੇ, ਜਦੇ ਆ ਕੇ ਕਰਾਉਂਦੇ ਆ। ਸਾਡਾ ਕੰਮ ਬਹੁਤ ਦੇਰ ਤੇ ਰੁਕਿਆ ਵਾ ਸੀ। ਇਹਨਾਂ ਨੇ ਪਾਣੀ ਮਨ ਗੁਜ਼ਰਦੇ ਤੇ ਸਾਡੇ ਅੰਦਰਾਂ ਮਾ ਪਾਣੀ ਵੜਦਾ ਤਾ, ਘਰਾਂ ਮਾ ਪਾਣੀ, ਮੀਂਹ ਕਿਤੇ ਪੈਂਦਾ ਪਾਣੀ ਸਾਡੇ ਵੀ। ਇਸ ਕਰਕੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਸਾਡਾ ਸਾਥ ਦਿੰਦੇ ਆ, ਹਰ ਇੱਕ ਕੰਮਾਂ ਸਾਡੇ ਸ਼ਾਮਲ ਹੁੰਦੇ ਆ, ਕੰਮ ਕਰਾਉਂਦੇ ਆ। ਕਿਸੇ ਦੀ ਗੱਲ ਕਿਸਮ ਦੀ ਗੱਲ ਦੀ ਉਹ ਨਹੀਂ ਹੈ ਸਾਨੂੰ। ਠੀਕ ਹੈ।
ਤਾਇਆ ਜੀ, ਤੁਹਾਡੇ ਘਰ ਦੇ ਇੱਕ ਅੱਗੇ ਟੋਆ ਪੱਟਿਆ ਹੋਇਆ ਸੀਗਾ ਤੇ ਕੌਂਸਲਰ ਸਾਹਿਬ ਨੇ ਵੀ ਕਿਹਾ ਵੀ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ। ਕਿਸੇ ਨੇ ਸਿਆਸਤ ਕੀਤੀ ਹੈ, ਉਹਨਾਂ ਨੂੰ ਕਿਆ ਕਹਿਣਾ ਚਾਹੁੰਦੇ ਹੋ ਜਿਹੜੇ ਕੰਮ ਰੋਕਦੇ ਆ?
ਮੈਂ ਤਾਂ ਐਂ ਕਹਿੰਦਾ ਵੀ ਮੇਰੇ ਇੱਕ ਮਹੀਨੇ ਤੋਂ ਵੱਧ ਹੋ ਗਿਆ ਮੇਰੇ ਘਰ ਮੂਹਰੇ ਟੋਆ ਪੱਟੇ ਨੂੰ। ਕਿਸੇ ਨੇ ਉਦੋਂ ਜਦੋਂ ਟੋਆ ਪੱਟੇ ਹੋਏ ਨਾ, ਉਦੋਂ ਉੱਕਣੇ ਟੋਏ ਪੱਟੇ ਹੋਏ ਆ, ਮੈਨੂੰ ਬੜੀ ਪ੍ਰੋਬਲਮ ਹੁੰਦੀ ਲੰਘਣੇ ਵਾਸਤੇ ਹੈ ਉੱਥੋਂ ਹੀ। ਮਤਲਬ ਮੈਂ ਕਹਿੰਦਾ ਵੀ ਜਾਂ ਤਾਂ ਪੱਟਦਾ ਹੀ ਨਾ ਜੇ ਪੱਟਿਆ। ਹਾਂ ਹਾਂ, ਮੇਰੇ ਘਰ ਮੇਰੇ ਪੱਟਿਆ ਹੋਇਆ ਨਹੀਂ, ਪ੍ਰਤੱਖ ਕੋ ਦੇਖਣਗੇ।
ਜਿਹਨੇ ਕੰਮ ਰੁਕਵਾਇਆ ਉਹਨੂੰ ਕਿਆ ਕਹਿਣਾ ਚਾਹੁੰਦੇ ਹੋ?
ਕੋਈ ਮਾੜੀ ਗੱਲ ਹੈ ਉਹਦੀ, ਚਾਹੇ ਕੋਈ ਵੀ ਹੈ। ਹਾਂ ਹਾਂ, ਮਾੜੀ ਗੱਲ ਹੈ, ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਗਲੀ ਜਿਹੜੀ ਕਾਫੀ ਦੇਰ ਤੋਂ ਪੇਵਰ ਬਲਾਕ ਮੰਗ ਰਹੀ ਸੀਗੀ ਤੇ ਪੇਵਰ ਬਲਾਕ ਦਾ ਕੰਮ ਸ਼ੁਰੂ ਹੋ ਗਿਆ।
ਦੇਖੋ, ਮੈਂ ਸਭ ਤੋਂ ਪਹਿਲਾਂ ਭੂਸੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਆਪਣਾ ਇਹ ਕੰਮ ਬਹੁਤ ਅੱਗੇ ਪਿੱਛੇ ਘੁੰਮ ਕੇ ਸ਼ੁਰੂ ਕਰਵਾਇਆ ਹੈ। ਇਹਨਾਂ ਦਾ ਮੈਂ ਬਹੁਤ ਧੰਨਵਾਦ ਹਾਂ। ਤੇ ਬਾਕੀ ਕੰਮ ਇਹ ਬਿਲਕੁਲ ਠੀਕ ਕਰ ਰਹੇ ਤੇ ਕੁਝ ਲੋਕ ਇਹੋ ਜਿਹੇ ਵਿੱਚ ਤੇ ਜੋ ਟੰਗਾਂ ਖਿੱਚਣ ਵਾਲੇ ਆ, ਇਹਨਾਂ ਨੂੰ ਗਲਤ ਮਤਲਬ ਗਾਈਡ ਕੀਤਾ ਜਾਂਦਾ ਹੈ ਤੇ ਕੰਮ ਦੇ ਵਿੱਚ ਰੁਕਾਵਟ ਪਾਈ ਜਾ ਰਹੀ ਆ।
ਉਹ ਗਲਤ ਅਨਸਰ ਹੈ।
ਜਿਹੜਾ ਕੰਮ 2 ਦਿਨ ਦੇ ਵਿੱਚ ਹੁਣ 4 ਦਿਨ ਦੇ ਵਿੱਚ ਹੋਣਾ ਸੀ, ਉਹ ਮਹੀਨੇ ਦੇ ਵਿੱਚ ਜਾ ਰਿਹਾ ਉਹ। ਠੀਕ ਹੈ, ਇੱਕ ਤਾਂ ਟਾਈਮ ਖਰਾਬ ਹੋ ਰਿਹਾ, ਲੇਬਰ ਦਾ ਵੀ ਪੈਸਾ ਵੀ ਇਹਨਾਂ ਦੇ ਉੱਪਰ ਲੋਡ ਪੈ ਰਿਹਾ ਸਾਰਾ ਕੁਝ।
ਤੇ ਸਰਕਾਰ ਤੇ ਪੈ ਰਿਹਾ, ਤੇ ਜਿਹੜੇ ਹੁਣ ਲੱਤਾਂ ਖਿੱਚਣਾ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰਦਾ ਵੀ ਇਹੋ ਜਿਹੇ ਕੰਮ ਨਾ ਕਰੋ। ਆਪਣੇ ਕੋਈ ਘਰ ਦਾ ਵਿਕਾਸ ਨਹੀਂ ਹੋ ਰਿਹਾ, ਪਰ ਕੁਰਾਲੀ ਦਾ ਵਿਕਾਸ ਹੋ ਰਿਹਾ ਹੈ, ਸ਼ਹਿਰ ਦਾ ਵਿਕਾਸ ਹੋ ਰਿਹਾ ਹੈ, ਮੁਹੱਲੇ ਦਾ ਵਿਕਾਸ ਹੋ ਰਿਹਾ ਹੈ।
ਅਤੇ ਜ਼ਰੂਰ ਜਿੱਥੇ ਕਿ ਅੱਜ ਕੌਂਸਲਰ ਭਰਤ ਭੂਸ਼ਣ ਭੂਸ਼ੀ ਵੱਲੋਂ ਵਾਰਡ ਦੇ ਵਿੱਚ ਪੇਵਰ ਬਲਾਕ ਲਗਾਉਣ ਦਾ ਕੰਮ ਸ਼ੁਰੂ ਕੀਤਾ ਹੈ ਤੇ ਨਾਲ ਹੀ ਵਾਰਡ ਵਾਸੀਆਂ ਨੇ ਉਹਨਾਂ ਨੂੰ ਲੱਖ ਲਾਹਨਤਾਂ ਵੀ ਪਾਈਆਂ ਜਿਹੜੇ ਕਿ ਚੰਗੇ ਕੰਮ ਦੇ ਵਿੱਚ ਰੁਕਾਵਟ ਪਾਉਂਦੇ ਨੇ। ਅਤੇ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ ਸ਼ਹਿਰ ਦਾ ਕੋਈ ਚੰਗਾ ਕੰਮ ਹੁੰਦਾ ਹੈ, ਉਸ ਦੇ ਵਿੱਚ ਰੁਕਾਵਟ ਨਾ ਪਾਈ ਜਾਵੇ, ਕਿਉਂਕਿ ਜੇਕਰ ਮੁਹੱਲੇ ਦਾ ਵਿਕਾਸ ਹੋਵੇਗਾ ਤਾਂ ਸ਼ਹਿਰ ਦਾ ਵਿਕਾਸ ਹੋਵੇਗਾ। ਅਤੇ ਨਾਲ ਹੀ ਭਾਰਤ ਭੂਸ਼ਣ ਕੌਂਸਲਰ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸਾਰੇ ਕੰਮ ਪੈਂਡਿੰਗ ਪਏ ਨੇ, ਉਹਨਾਂ ਨੂੰ ਵੀ ਪੂਰਾ ਕਰਵਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN Kurali.